ਹਾਂਜੀ ਸਾਰਿਆਂ ਨੂੰ ਮੇਰਾ ਨਮਸਕਾਰ ਮੈਂ ਡਾਕਟਰ ਪੂਜਾ ਬਲੱਡ ਬੈਂਕ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਅੱਜ ਅਸੀਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ 75ਵਾਂ ਜਨਮ ਦਿਵਸ ਸੈਲੀਬ੍ਰੇਟ ਕਰਨ ਲਈ ਬੀਜੇਪੀ ਗੁਰਦਾਸਪੁਰ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਅੱਜ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ ਇਹਨਾਂ ਨੇ ਉਪਰਾਲਾ ਕੀਤਾ ਹੈ ਜੋ ਕਿ ਹੁਣ ਤੱਕ 75 ਯੂਨਿਟਸ ਦੀ ਕਲੈਕਸ਼ਨ ਹੋ ਚੁੱਕੀ ਹੈ ਤੇ ਮੈਂ ਦੇਖ ਰਹੀ ਹਾਂ ਕਿ ਨੌਜਵਾਨ ਲੋਕ ਬਹੁਤ ਉਤਸ਼ਾਹਿਤ ਹਨ ਤੇ ਪੱਛੜ ਕੇ ਅੱਗੇ ਆ ਰਹੇ ਹਨ ਤੇ ਹੱਲੇ ਸਾਡਾ ਬਲੱਡ ਕੈਂਪ ਕੰਟੀਨਿਊ ਹੋ ਰਿਹਾ ਹੈ 2 ਵਜੇ ਤੱਕ ਚੱਲੇਗਾ ਤੇ ਆਸ ਹੈ ਕਿ 100 ਦੀ ਲਗਭਗ ਬਲੱਡ ਇਕੱਠਾ ਹੋ ਜਾਏਗਾ ਮੇਰਾ ਨਾਮ ਰਕੇਸ਼ ਕੁਮਾਰ ਨੜਾਲਾ ਐਡਵੋਕੇਟ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਆਦਰਨੀਏ ਪ੍ਰਧਾਨ ਮੰਤਰੀ ਸਾਰੇ ਦੁਨੀਆ ਦੇ ਹਰਮਨ ਪਿਆਰੇ ਨੇਤਾ ਇੰਡੀਆ ਦੀ ਆਣ-ਬਾਣ ਨਿਸ਼ਾਨ ਜੀ ਦਾ ਜਨਮ ਦਿਨ ਹੈ ਔਰ ਇਹ ਜਨਮ ਦਿਨ ਅਸੀਂ ਅੱਜ ਖੂਨ ਦਾਨ ਕਰਕੇ ਮਨਾ ਰਹੇ ਆਂ ਸਭ ਤੋਂ ਵੱਡਾ ਦਾਨ ਮਨੁੱਖਤਾ ਦਾ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ ਇਹ ਜੋ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਹੈ ਚੱਲ ਰਿਹਾ ਹੈ ਇਹ ਸਾਡੇ ਆਦਰਨੀਏ ਜ਼ਿਲ੍ਹਾ ਪ੍ਰਧਾਨ ਭਗੇਲ ਸਿੰਘ ਬਾਈਆ ਜੀ ਦੀ ਰਹਿ ਨਿਮਾਈ ਹੇਠ ਅਤੇ ਬਲੱਡ ਸੁਸਾਇਟੀ ਗੁਰਦਾਸਪੁਰ ਜੀ ਸਰਕਾਰੀ ਹਸਪਤਲ ਜੀ ਦੀ ਸਹਿਯੋਗ ਦੇ ਨਾਲ ਸਰਕਾਰੀ ਹਸਪਤਲ ਪੁਰਾਣਾ ਜੋ ਉੱਥੇ ਲੱਗ ਰਿਹਾ ਹੈ ਸੁਵੇਰੇ 10 ਵਜੇ ਸ਼ੁਰੂ ਹੋਇਆ ਸੀ 11:30 ਦਾ ਸਮਾਂ ਹੋ ਗਿਆ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਕਿ 100 ਪਲਸ ਹੋਣ ਤੱਕ ਡੋਨਰ ਜਿਹੜੇ ਆ ਡੋਨੇਟ ਕਰਕੇ ਜਾ ਚੁੱਕੇ ਆ ਕਿਉਂਕਿ ਮੋਦੀ ਜੀ ਨੂੰ ਪਿਆਰ ਕਰਦੇ ਆ ਮੋਦੀ ਜੀ ਦੇ ਕੰਮਾਂ ਨੂੰ ਪਿਆਰ ਕਰਦੇ ਆ ਇਸੇ ਕਰਕੇ ਆਪ ਮੁਹਾਰੇ ਲੋਕ ਆ ਕੇ ਬਲੱਡ ਡੋਨੇਟ ਕਰਕੇ ਜਾ ਰਹੇ ਆ ਇਹ ਤੋਂ ਸਾਬਤ ਹੁੰਦਾ ਹੈ ਕਿ ਮੋਦੀ ਜੀ ਸਭ ਦੇ ਹਰਨਮਨ ਪਿਆਰੇ ਨੇਤਾ ਨੇ ਪੂਰੇ ਵਰਲਡ ਦੇ ਨੇਤਾ ਨੇ ਜਿਨ੍ਹਾਂ ਨੇ ਬਹੁਤ ਕੰਮ ਕੀਤਾ ਆ ਚਾ ਹੜਪੀੜਤਾਂ ਦੀ ਸੇਵਾ ਹੋਵੇ ਚਾਹੇ ਪੰਜਾਬ ਦੇ ਕਿਸੇ ਵੀ ਮੁੱਦੇ ਤੇ ਕੋਈ ਵੀ ਕੰਮ ਹੋਵੇ ਉਹਨਾਂ ਨੇ ਵੱਧ ਚੜ੍ਹ ਕੇ ਵਿੱਚ ਯੋਗਦਾਨ ਪਾਇਆ ਸੋ ਅਸੀਂ ਸਾਰੇ ਹੀ ਮੁੱਦਜੀ ਨੂੰ ਪਿਆਰ ਕਰਦੇ ਆ ਤੇ ਆਪਣਾ ਜਿਹੜਾ ਖੂਨਦਾਨ ਉਹਨਾਂ ਦੇ ਜਨਮ ਦਿਨ ਨੂੰ ਮਨਾ ਕੇ ਕਰ ਰਹੇ ਆ ਬਹੁਤ ਬਹੁਤ ਧੰਨਵਾਦ ਜਿਹੜੇ ਕੈਂਪਾਂ ਕੋਲੇ ਦੇਸ਼ ਭਰ ਵਿੱਚ ਨਹੀਂ ਲਗਾਏ ਗਏ ਪੂਰੇ ਦੇਸ਼ ਭਰ ਦੇ ਵਿੱਚ ਆਪ ਲੋਗ ਹਰ ਤਰ੍ਹਾਂ ਨਾਲ ਆਉਣਾ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ ਕੋਈ ਬਲੱਡ ਡੋਨੇਟ ਕਰ ਰਿਹਾ ਕੋਈ ਸਮਾਜ ਸੇਵਾ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰ ਰਿਹਾ ਜਾਂ ਜਿੱਥੇ ਕੋਈ ਹੜਪੀੜਤ ਲੋਕ ਨੇ ਉਹਨਾਂ ਨੂੰ ਸੇਵਾ ਕਰਕੇ ਰਾਸ਼ਨ ਦੇ ਕੇ ਮੰਝੇ ਦੇ ਕੇ ਗੱਦੇ ਦੇ ਕੇ ਕਿਸ ਤਰ੍ਹਾਂ ਦਾ ਵੀ ਕੋਈ ਕੰਮ ਕਰਕੇ ਮੋਦੀ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਿਆ ਕਿੰਨੇ ਲੋਕਾਂ ਨੂੰ ਲੰਘਦੇ ਹੋ ਹੁਣ ਤੱਕ 100 ਤੋਂ ਵੱਧ ਜਿਹੜੇ ਆ ਡੋਨਰ ਹੋ ਚੁੱਕੇ ਨੇ 11:30 ਦਾ ਸਮਾਂ ਹੋਇਆ ਹੁਣ ਤੱਕ ਜੀ ਅ ਬਲੱਡ ਡੋਨੇਸ਼ਨ ਕੈਂਪ ਪਰ ਜਿਹੜਾ ਉਹ ਸਾਨੂੰ ਛਾਮੀ ਪਤਾ ਲੱਗਾ ਛਾਮੀ ਪਤਾ ਲੱਗਣ ਦੇ ਬਾਵਜੂਦ ਵੀ ਜਿਹੜੇ ਡੋਨੇਟਰ ਆ ਜਾਂ ਜਿਹੜੇ ਕਾਰਜਕਰਤਾ ਨੇ ਮੋਦੀ ਜੀ ਦੇ ਜਨਮ ਦਿਨ ਤੇ ਐਨੇ ਉਤਸ਼ਾਹਿਤ ਨੇ ਕਿ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਔਰ ਮੇਰਾ ਖਿਆਲ ਆ ਕਿ ਇੱਕ ਇੱਕ ਬੈੱਡ ਤੇ ਦੋ ਦੋ ਜਣੇ ਪੈ ਕੇ ਵੀ ਬਲੱਡ ਡੋਨੇਟ ਕਰ ਰਹੇ ਨੇ ਤੇ ਇਹ ਆ ਕਿ ਇਹ ਇੱਕ ਬਹੁਤ ਵੱਡਾ ਦਾਣਾ ਖੂਨਦਾਨ ਬਹੁਤ ਵੱਡਾ ਦਾਣਾ ਹੈ ਜਿਹੜੇ ਬੱਚੇ ਇਹ ਖੂਨਦਾਨ ਮੋਦੀ ਜੀ ਦੇ ਜਨਮ ਦਿਨ ਤੇ ਦੇ ਰਹੇ ਨੇ ਤੇ ਇਹ ਮੋਦੀ ਜੀ ਦੇ ਇੰਨੇ ਤਾਂ ਹੈਗੇ ਨੇ ਵੈਲ ਵਿਸ਼ਰ ਕਿ ਉਹਨਾਂ ਦੇ ਜਨਮ ਦਿਨ ਤੇ ਹੀ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਨੇ ਕਿਹੜੀ ਜਗ੍ਹਾਉਂ ਕੈਂਪ ਲਗਾਇਆ ਗਿਆ ਤੇ ਗੁਰਦਾਸਪੁਰ ਸਿਵਲ ਹਸਪੀਟਲ ਚ ਹੈ ਪ੍ਰਾਣੈ ਸਿਵਲ ਹਸਪੀਟਲ ਚ ਲਗਾਇਆ ਗਿਆ ਹਾਂਜੀ ਹਾਂ ਦੇਖੋ ਹੁਣ ਤੱਕ ਕਿੰਨੇ ਕੰਮੀਜ਼ ਦੇਰਾ ਬਲੱਡ ਦੇ ਲਏ ਹੈ ਹੁਣ ਤੱਕ 100 ਦੇ ਕਰੀਬ ਬਲੱਡ ਦਿੱਤਾ ਜਾ ਚੁੱਕਾ ਪਲਸ ਜਾ ਰਹੇਗਾ 100 ਪਲਸ ਹੋਏਗਾ ਜੀ ਕੀ ਮੈਸੇਜ ਦੇਣਾ ਤੁਸੀਂ ਲੰਦਾ ਹੋਏ ਅਸੀਂ ਮੈਸੇਜ ਦੇ ਦੇਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਜੁੜੋ ਇਸ ਕਮਲੀ ਅੱਗੇ ਆਂਦਾ ਰਹੇ ਸੇਵਾ ਭਾਵਨ ਨਾਲ ਅੱਗੇ ਆਂਦਾ ਰਹੇ ਔਰ ਮੋਦੀ ਜੀ ਦੇ ਗੁਣ ਗਾਂਦਾ ਰਹੇ ਮੋਦੀ ਜੀ ਇੰਨੇ ਕੱਛੇ ਪਰਸਨ ਨੇ ਕਿ ਹਰ ਤਬਕੇ ਨੂੰ ਛੋਟੇ ਵੱਡੇ ਨੂੰ ਸਭ ਨੂੰ ਪੈਣਾ ਨੂੰ ਬੱਚਿਆਂ ਨੂੰ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਸਾਰਿਆਂ ਦੇ ਭਲੇ ਲਈ ਸੋਚਣ ਲਈ ਨੇ ਆਪਣੇ ਕਿਸਾਨ ਵੀਰਾਂ ਲਈ ਬਹੁਤ ਸੋਚ ਰਹੇ ਨੇ ਉਹ ਉਹਨਾਂ ਦੀ ਸੋਚ ਬਹੁਤ ਉੱਚੀ ਆ ਜਿਸ ਮਕਾਮ ਤੇ ਉਹਨਾਂ ਨੇ ਦੇਸ਼ ਨੂੰ ਪਹੁੰਚਾ ਦਿੱਤਾ ਹੈ ਇਸ ਵੇਲੇ ਇਸ ਵੇਲੇ ਅਸੀਂ गर्व ਦੇ ਨਾਲ ਬਾਰੇ ਦੇਸ਼ਾਂ ਵਿੱਚ ਵੀ ਜਾ ਕੇ ਤੇ ਕਹਨੇ ਆ ਕਿ ਅਸੀਂ ਅਸੀਂ ਇੰਡੀਆ ਤੋਂ ਆ। ਕਾਰਨ ਕਦੀ ਇੰਡੀਆ ਦਾ ਨਾਮ ਬਹੁਤ ਛੋਟੇ ਥਾਂ ਤੇ ਮ ਆ ਜਾਂਦਾ ਸੀ। ਅੱਜ ਮੋਦੀ ਜੀ ਨੇ ਗਲੋਬਲ ਇੰਡੀਆ ਦਾ ਨਾਮ ਇਨਾ ਉੱਚਾ ਕਰ ਦਿੱਤਾ। ਕੇ ਸਲੂਟ ਆ ਮੋਦੀ ਜੀ ਨੂੰ। ਕੀ ਨਾਮ ਉਹ? ਮੇਰਾ ਨਾਮ ਗਰਵੀਤ ਕੌਰ ਹੈ ਜੀ।